ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੀ ਹਾਂ ਕਿ ਮਾਇਆ ਜਿਹੜੀ ਆ ਬੜੀ ਕੀਮਤੀ ਚੀਜ਼ ਆ, ਪੈਸਾ, ਅਤੇ ਇਹਨੂੰ ਆਪਾਂ ਹਰ ਹਰ ਕੋਈ ਜਿਹੜਾ ਬੜਾ ਸਾਂਭ ਸਾਂਭ ਕੇ ਰੱਖਦਾ, ਰੱਖਣਾ ਵੀ ਚਾਹੀਦਾ ਵਾ। ਅਤੇ ਪਰ ਇਹ ਆ ਵੀ ਲੋੜਵੰਦਾਂ ਦੀ ਮਦਦ ਵੀ ਕਰਨੀ ਚਾਹੀਦੀ ਆ। ਅਤੇ ਇੱਕ ਵਾਰ ਇੱਕ ਬੰਦੇ ਦੇ ਕੋਲ ਬਹੁਤ ਸਾਰੀ ਮਾਇਆ ਹੁੰਦੀ ਆ ਅਤੇ ਉਹਦਾ ਉਹ ਬਹੁਤ ਸਾਰੀ ਮਾਇਆ ਹੁੰਦੀ, ਪਰ ਉਹ ਨਾ ਕੋਈ ਪੁੰਨ ਦਾਨ ਨਹੀਂ ਕਰਦਾ, ਕਿਸੇ ਗਰੀਬ ਨੂੰ ਦੀ ਮਦਦ ਨਹੀਂ ਕਰਦਾ ਅਤੇ ਉਹਨੇ ਆਪਣੇ ਵਾਸਤੇ ਹਰ ਚੀਜ਼ ਬਣਾਈ ਹੁੰਦੀ ਆ ਵੀ ਇਹ ਮੇਰੀ ਰਵੇ। ਮਾਇਆ ਉਹਨੂੰ ਕਹਿੰਦੀ ਆ ਵੀ ਮੈਂ ਜਿਹੜੀ ਆ ਤੇਰੇ ਘਰੋਂ ਚਲ ਜਾਣਾ ਵਾ। ਉਹ ਕਹਿੰਦੀ ਆ ਵੀ ਮੈਂ ਤੇਰੇ ਘਰ ਰਹਿਣਾ ਨਹੀਂ, ਮੈਂ ਚਲ ਜਾਣਾ, ਵੀ ਤੂੰ ਮੈਨੂੰ ਕੈਦ ਬਣਾ ਕੇ ਰੱਖਿਆ, ਮੈਂ ਕਿਸੇ ਲੋੜਵੰਦ ਦੇ ਘਰ ਜਾਣਾ ਜਿਹੜਾ ਬਹੁਤ ਜ਼ਿਆਦਾ ਜ਼ਰੂਰਤ ਆ। ਉਹ ਆਦਮੀ ਕਹਿੰਦਾ, ਤੂੰ ਕਿੱਦਾਂ ਚਲ ਜਾਵੇਂਗੀ? ਮੈਂ ਤਾਂ ਤੈਨੂੰ ਘੁੱਟ ਕੇ ਰੱਖ ਲੈਣਾ, ਬੰਨ੍ਹ ਕੇ ਰੱਖ ਲੂੰ। ਉਹ ਕਹਿੰਦੀ ਆ, ਤੂੰ ਮੈਨੂੰ ਜਿੱਥੇ ਮਰਜ਼ੀ ਬੰਨ੍ਹ ਕੇ ਰੱਖ ਲੈ, ਘੁੱਟ ਕੇ ਰੱਖ ਲੈ, ਮੈਂ ਤੇਰੇ ਘਰ ਨਹੀਂ ਰਹਿਣਾ, ਮੈਂ ਚਲ ਜਾਣਾ। ਅਤੇ ਕਹਿੰਦੀ, ਮੈਂ ਫਲਾਣੇ ਪਿੰਡ ਫਲਾਣੇ ਬੰਦੇ ਦੇ ਘਰ ਜਾਣਾ ਵਾ, ਉਹਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਅਤੇ ਉਹ ਪਿੰਡ ਦਾ ਨਾਂ ਨਾ ਉਹ ਬੰਦਾ ਜਾਣਦਾ ਵੀ ਹੁੰਦਾ, ਬਹੁਤ ਦੂਰ ਦਾ ਨਾਂ ਉਹ ਦੱਸਦੀ ਵੀ ਮੈਂ ਬਹੁਤ ਦੂਰ ਫਲਾਣੇ ਫਲਾਣੇ ਬੰਦੇ ਦੇ ਕੋਲ ਚਲ ਜਾਣਾ, ਉਹਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਅਤੇ ਉਹ ਕਹਿੰਦਾ ਕਿ ਨਹੀਂ, ਮੇਰੇ ਕੋਲ ਬੜੇ ਤਰੀਕੇ ਹੈਗੇ ਆ, ਮੈਂ ਤੈਨੂੰ ਸੰਭਾਲ ਕੇ ਰੱਖ ਲੈਣਾ, ਮੈਂ ਹੋਰ ਤਰੀਕਾ ਵਰਤ ਲੂੰ, ਤੂੰ ਫਿਰ ਕਿਸ ਤਰ੍ਹਾਂ ਮੇਰੇ ਕੋਲ ਚਲ ਜਾਵੇਂਗੀ, ਮੈਂ ਇਹਨੂੰ ਹੋਰ ਕਿਸੇ ਤਰੀਕੇ 'ਚ ਰੱਖ ਲੂੰ। ਉਹ ਕੀ ਕਰਦਾ ਵਾ ਵੀ ਸ਼ਹਿਰ ਜਾਂਦਾ ਅਤੇ ਜਿੰਨੇ ਵੀ ਉਹਦੇ ਕੋਲ ਪੈਸੇ ਹੁੰਦੇ ਆ ਉਹਨਾਂ ਦੇ ਨਾ ਸੋਨਾ ਖਰੀਦ ਲੈਂਦਾ ਅਤੇ ਸੋਨਾ ਜਿਹੜਾ ਵਾ ਉਹਦੀਆਂ ਲੰਬੀਆਂ ਲੰਬੀਆਂ ਸਰੀਏ ਜਿਹੇ ਬਣਾ ਲੈਂਦਾ ਵਾ ਅਤੇ ਬਣਾ ਕੇ ਅਤੇ ਆਪਣੇ ਘਰ ਲੈ ਆਉਂਦਾ ਵਾ। ਲਿਆਣ ਕੇ ਅਤੇ ਫਿਰ ਉਹ ਨਾ ਜਿੱਦਾਂ ਪਿਛਲੇ ਜ਼ਮਾਨੇ ਦੇ ਵਿੱਚ ਪਈਆਂ ਹੁੰਦੀਆਂ ਹੈਗੀਆਂ ਸ਼ਤੀਰੀਆਂ 'ਚ ਗਾਠਾਂ ਉੱਤੇ ਬਾਲੇ ਪਏ ਹੁੰਦੇ, ਉਹ ਕੀ ਕਹਿੰਦਾ ਕਿ ਮੋਟੀ ਜਿਹੀ ਇੱਕ ਸ਼ਤੀਰੀ ਬਣਾ ਲੈਂਦਾ ਅਤੇ ਉਹਦੇ ਵਿੱਚ ਉਹ ਨਾ ਉਹ ਜਿਹੜੇ ਸਾਰੇ ਸਰੀਏ ਦੇ ਕੇ ਅਤੇ ਆਪਣੀ ਛੱਤ ਦੀ ਸ਼ਤੀਰ ਦੇ ਵਿੱਚ ਸੰਭਾਲ ਲੈਂਦਾ ਅਤੇ ਬੜਾ ਖੁਸ਼ ਹੁੰਦਾ। ਕਹਿੰਦਾ, ਹੁਣ ਮਾਇਆ, ਹੁਣ ਤੂੰ ਕਿੱਥੇ ਜਾਏਂਗੀ? ਹੁਣ ਹੁਣ ਨਹੀਂ ਤੂੰ ਕਿਤੇ ਵੀ ਜਾ ਸਕਦੀ, ਨਾ ਇਹਨੂੰ ਚੋਰ ਖੜ ਸਕਦੇ ਆ, ਨਾ ਕੋਈ ਬੰਦਾ ਕੱਢ ਸਕਦਾ ਇਹਨੂੰ, ਕੋਈ ਨਹੀਂ ਕੱਢ ਸਕਦਾ। ਹੁਣ ਹੁਣ ਨਹੀਂ ਤੂੰ ਕਿਤੇ ਜਾ ਸਕਦੀ, ਹੁਣ ਮੈਂ ਤੈਨੂੰ ਪੱਕਾ ਆਪਣੇ ਕੰਟਰੋਲ ਵਿੱਚ ਰੱਖ ਲਿਆ, ਹੁਣ ਨਹੀਂ ਜਾ ਸਕਦੀ। ਅਤੇ ਬੜਾ ਖੁਸ਼ ਹੁੰਦਾ, ਉਹਨੂੰ ਆਪਣੇ ਮਤਲਬ ਮਾਇਆ 'ਤੇ ਬੜਾ ਮਾਣ ਹੁੰਦਾ, ਹੰਕਾਰ ਹੁੰਦਾ ਕਿ ਇਹ ਮੇਰਾ ਪੈਸਾ ਅਤੇ ਮੈਂ ਇਹਨੂੰ ਇਸ ਤਰੀਕੇ ਦੇ ਨਾਲ ਸੰਭਾਲਿਆ। ਪਰ ਕੁਦਰਤ ਦੇ ਰੰਗ ਜਿਹੜੇ ਉਹ ਕਿਸੇ ਨੇ ਨਹੀਂ ਵੇਖੇ ਕਿ ਕੁਦਰਤ ਪਲ ਵਿੱਚ ਕੀ ਕਰ ਸਕਦੀ ਆ। ਕੁਦਰਤ ਦਾ ਐਸਾ ਖੇਡ ਰਚਾਇਆ ਕਿ ਲਾਗੇ ਜਿਹੜੀ ਨਦੀ ਜਾਂਦੀ ਸੀ ਉਹਦੇ ਵਿੱਚ ਹੜ੍ਹ ਆ ਗਏ, ਬਹੁਤ ਜ਼ਿਆਦਾ ਪਾਣੀ ਆ ਗਿਆ, ਬਹੁਤ ਜ਼ਿਆਦਾ ਪਾਣੀ ਆ ਗਿਆ। ਇੰਨਾ ਕੁ ਪਾਣੀ ਆ ਗਿਆ ਕਿ ਲੋਕਾਂ ਨੂੰ ਆਪਣੇ ਘਰ ਬਾਰ ਛੱਡ ਕੇ ਜਿਹੜੇ ਦੂਰ ਜਾਣ ਵਾਸਤੇ ਮਜਬੂਰ ਹੋਣਾ ਪਿਆ। ਅਤੇ ਉਹ ਬੰਦਾ ਜਿਹੜਾ ਨਾ ਆਪਣਾ ਘਰ ਨਹੀਂ ਗਾ ਛੱਡਦਾ ਵੀ ਮੈਂ ਨਹੀਂ ਗਾ ਜਾਣਾ, ਉਹਨੂੰ ਪਤਾ ਹੁੰਦਾ ਵਾ ਵੀ ਮੈਂ ਆਪਣੇ ਘਰ ਦੇ ਵਿੱਚ ਇਹ ਮਾਇਆ ਰੱਖੀ ਆ। ਅਤੇ ਉਹਦਾ ਘਰ ਸਾਰਾ ਰੁੜ ਜਾਂਦਾ, ਉਹ ਜਿਹੜੀਆਂ ਸ਼ਤੀਰੀਆਂ ਉਹ ਵੀ ਰੁੜ੍ਹ। ਬੜੀ ਕੋਸ਼ਿਸ਼ ਕਰਦਾ ਵਾ ਵੀ ਇਸ ਸ਼ਤੀਰੀ ਨੂੰ ਮੈਂ ਸੰਭਾਲ ਕੇ ਰੱਖਾਂ, ਅਤੇ ਪਰ ਵੇਂਹਦਿਆਂ ਵੇਂਹਦਿਆਂ ਹੀ ਨਾ ਉਹਦੇ ਹੱਥ ਦੇ ਵਿੱਚੋਂ ਨਾ ਉਹ ਸ਼ਤੀਰੀ ਜਿਹੜੀ ਆ ਨਿਕਲ ਜਾਂਦੀ ਆ ਅਤੇ ਰੁੜ ਜਾਂਦੀ ਆ।
ਚਾਰ ਚੁਫੇਰੇ ਪਾਣੀ ਪਾਣੀ ਆ ਜਾਂਦਾ ਵਾ ਅਤੇ ਉਹਦੀ ਕੋਈ ਵਾਹ ਪੇਸ਼ ਨਹੀਂ ਗੀ ਜਾਂਦੀ। ਅਤੇ ਉਹ ਬੜਾ ਆਪਣੇ ਮੱਥੇ ਨੂੰ ਹੱਥ ਮਾਰਦਾ ਵੀ ਵਾਕਈ ਮਾਇਆ ਕਹਿੰਦੀ ਸੀ ਮੈਂ ਤੇਰੇ ਘਰ ਨਹੀਂ ਰਹਿਣਾ। ਮੈਂ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ, ਕਿੰਨੇ ਮੈਂ ਯਤਨ ਕੀਤੇ ਕਿ ਮੈਂ ਮਾਇਆ ਨੂੰ, ਪਰ ਮੇਰੀ ਹਰ ਚਤੁਰਾਈ ਜਿਹੜੀ ਪਰਮਾਤਮਾ ਦੇ ਅੱਗੇ ਫੇਲ ਹੋ ਗਈ ਆ। ਅਤੇ ਵੀ ਉਹ ਬੜਾ ਉਸ ਪਛਤਾਉਂਦਾ ਕਿ ਮੈਂ ਕਿਸੇ ਗਰੀਬ ਦੀ ਮਦਦ ਕਰ ਦਿੰਦਾ, ਕਿਸੇ ਨੂੰ ਕੋਈ ਘਰ ਬਾਰ ਬਣਾ ਦਿੰਦਾ, ਕਿਸੇ ਨੂੰ ਕੋਈ ਚੀਜ਼ ਲੈ ਦਿੰਦਾ, ਕਿੰਨਾ ਚੰਗਾ ਹੁੰਦਾ ਜੇ ਮੈਂ ਆਖੇ ਲੱਗਿਆ ਹੁੰਦਾ। ਅਤੇ ਮੈਂ ਮਾਇਆ ਦੇ ਮੋਹ ਜਾਲ ਵਿੱਚ ਫਸ ਗਿਆ ਅਤੇ ਮੈਂ ਕਿਸੇ ਦੀ ਕੋਈ ਮਦਦ ਨਹੀਂ ਕਰ ਸਕਿਆ। ਫਿਰ ਜਦੋਂ ਪਾਣੀ ਉੱਤਰ ਜਾਂਦੇ ਆ ਨਾ, ਥੋੜ੍ਹੇ ਦਿਨਾਂ ਬਾਅਦ ਉਹਦੇ ਮਨ 'ਚ ਵਿਚਾਰ ਆਉਂਦੀ ਆ ਵੀ ਮਾਇਆ ਮੈਨੂੰ ਦੱਸ ਕੇ ਗਈ ਸੀ ਵੀ ਮੈਂ ਫਲਾਣੇ ਫਲਾਣੇ ਪਿੰਡ ਫਲਾਣੇ ਫਲਾਣੇ ਨਾਂ ਦੇ ਬੰਦੇ ਦੇ ਘਰ ਜਾਣਾ, ਭਲਾ ਮੈਂ ਜਾ ਕੇ ਵੇਖਾਂ ਤਾਂ ਸਹੀ ਵੀ ਸੱਚੀ ਮੁੱਚੀ ਉੱਥੇ ਗਈ ਆ ਕਿ ਝੂਠ ਹੀ ਆ। ਫਿਰ ਉਹ ਨਾ ਉਹ ਬਹੁਤ ਦੂਰ ਪੁੱਛਦਾ ਪੁਛਾਉਂਦਾ ਪੁੱਛਦਾ ਪੁਛਾਉਂਦਾ ਜਾਂਦਾ ਵਾ। ਉਹ ਜਿਹੜੇ ਬੰਦੇ ਦਾ ਨਾਂ ਲੈਂਦੇ ਆ, ਉੱਥੇ ਜਾ ਕੇ ਜਦੋਂ ਪਿੰਡ ਵਿੱਚ ਪੁੱਛਦਾ ਵੀ ਫਲਾਣੇ ਫਲਾਣੇ ਨਾਂ ਦਾ ਬੰਦਾ ਹੈਗਾ, ਅਤੇ ਉਹ ਨਾ ਪਿੰਡ ਦੇ ਲੋਕ ਕਹਿੰਦੇ ਆ, ਹਾਂ ਹਾਂ, ਫਲਾਣੇ ਫਲਾਣੇ ਪਿੰਡ ਦਾ ਬੰਦਾ ਹੈਗਾ, ਬਹੁਤ ਗਰੀਬ ਬੰਦਾ ਸੀਗਾ, ਹੁਣ ਉਹਦੇ ਘਰ ਬਹੁਤ ਜ਼ਿਆਦਾ ਮਾਇਆ ਆ ਗਈ ਆ ਅਤੇ ਉਹ ਨਾ ਬਹੁਤ ਅਮੀਰ ਹੋ ਗਿਆ ਵਾ, ਉਹਦੇ ਦਿਨ ਬਦਲ ਗਏ ਆ। ਜਦੋਂ ਨਾ ਅਤੇ ਉਹਨੇ ਬਹੁਤ ਵੱਡਾ ਨਾ ਵੀ ਉਹਨੇ ਘਰ ਦੇ ਵਿੱਚ ਆਪਣਾ ਇੱਕ ਸਟੋਰ ਜਿਹਾ ਵੀ ਬਣਾਇਆ ਹੁੰਦਾ, ਦੁਕਾਨ ਬਣਾਈ ਹੁੰਦੀ ਆ। ਜਦੋਂ ਉਹ ਜਾਂਦਾ ਵਾ ਅਤੇ ਵੀ ਉਹ ਪੁੱਛਦਾ ਨਹੀਂ ਗਾ ਕੁਛ ਵੀ, ਕਹਿੰਦਾ ਵੀ ਮੈਨੂੰ ਵੀ ਮੈਨੂੰ ਮੇਰੇ ਕੋਲ ਬਹੁਤ ਸਾਰੀ ਮਾਇਆ ਸੀ ਅਤੇ ਉਹ ਕਹਿੰਦੀ ਸੀ ਵੀ ਮੈਂ ਫਲਾਣੇ ਫਲਾਣੇ ਬੰਦੇ ਦੇ ਘਰ ਜਾਣਾ ਅਤੇ ਫਲਾਣੇ ਫਲਾਣੇ ਪਿੰਡ ਫਲਾਣੇ ਬੰਦੇ ਦੇ ਘਰ ਜਾਣਾ ਜਿਹੜਾ ਬਹੁਤ ਗਰੀਬ ਉੱਥੇ। ਕਹਿੰਦਾ ਵੀ ਮੈਂ ਨਾ ਵੇਖਣਾ ਹੈ ਵੀ ਮਾਇਆ ਝੂਠੀ ਸੀ ਜਾਂ ਮੈਂ ਝੂਠਾ, ਵੀ ਵਾਕਈ ਮਾਇਆ ਤੇਰੇ ਘਰ ਆਈ ਆ। ਅਤੇ ਫਿਰ ਉਹ ਨਾ ਦੱਸਦਾ ਵਾ ਵੀ ਹਾਂ, ਵਾਕਈ ਵੀ ਇੱਦਾਂ ਇੱਕ ਸ਼ਤੀਰੀ ਜਿਹੜੀ ਰੁੜ੍ਹਦੀ ਰੁੜ੍ਹਦੀ ਸਾਡੇ ਘਰ ਆ ਵੀ ਲੱਗ ਆਈ, ਸਾਨੂੰ ਮਿਲੀ ਆ। ਅਤੇ ਉਹਨੂੰ ਮੈਂ ਘਰ ਲਿਆਣ ਕੇ ਜਦੋਂ ਆਪਣੀ ਵੱਲੋਂ ਤਾਂ ਮੈਂ ਬਾਲਣ ਚੀਰਨ ਵਾਸਤੇ ਚੀਰਿਆ ਵੀ ਇਹਨੂੰ ਬਾਲ ਕੇ ਆਪਾਂ ਰੋਟੀ ਪਾਣੀ ਕਰਦੇ ਹਾਂ, ਮੈਂ ਬਹੁਤ ਗਰੀਬ ਸੀ। ਅਤੇ ਜਦੋਂ ਉਹਨੂੰ ਮੈਂ ਕੱਟਿਆ ਤਾਂ ਉਹਦੇ ਵਿੱਚੋਂ ਨਾ ਲੰਬੀਆਂ ਲੰਬੀਆਂ ਛੜਾਂ ਜਿਹੜੀਆਂ ਉਹ ਸੋਨੇ ਦੀਆਂ ਨਿਕਲੀਆਂ ਅਤੇ ਉਹਦੇ ਨਾਲ ਮੈਂ ਤਾਂ ਮਾਰੋ ਵੀ ਮਾਲੋ ਮਾਲ ਹੋ ਗਿਆ ਵਾਂ, ਆਪਣਾ ਮੇਰਾ ਘਰ ਬਾਰ ਵੀ ਬਣ ਗਿਆ, ਮੈਂ ਆਪਣੀ ਬੜੀ ਵਧੀਆ ਦੁਕਾਨ ਵੀ ਚਲਾ ਲਈ ਆ। ਅਤੇ ਉਹ ਕਹਿੰਦਾ ਵੀ ਜੇ ਚਾਹੀਦਾ ਤੈਨੂੰ ਮੈਂ ਕੁਛ ਤਾਂ ਤੈਨੂੰ ਵੀ ਦੇ ਦਿੰਦਾ। ਉਹ ਕਹਿੰਦਾ ਵੀ ਨਹੀਂ, ਉਹ ਮੇਰੀ ਰਹੀ ਨਹੀਂ, ਜੇ ਮੇਰੀ ਹੁੰਦੀ ਤਾਂ ਮੇਰੇ ਕੋਲ ਰਹਿੰਦੀ, ਇਹ ਹੁਣ ਮੇਰੀ ਨਹੀਂ, ਇਹ ਹੁਣ ਤੇਰੀ ਆ ਅਤੇ ਮੈਂ ਨਹੀਂ ਇਹਨੂੰ ਲੈਣਾ। ਵੀ ਹੁਣ ਮੈਂ ਸਿਰਫ ਇੱਕ ਮਾਇਆ ਦੇ ਬੋਲ ਵੇਖਣ ਵਾਸਤੇ ਆਇਆ ਵੀ ਮਾਇਆ ਨੇ ਮੈਨੂੰ ਇਹ ਕਿਹਾ ਸੀ ਮੈਂ ਫਲਾਣੇ ਪਿੰਡ ਫਲਾਣੇ ਬੰਦੇ ਦੇ ਘਰ ਜਾਣਾ ਅਤੇ ਮੈਂ ਤਾਂ ਆਇਆ ਤੇਰੇ ਕੋਲ ਵੇਖਣ ਆਇਆ। ਉਹ ਕਹਿੰਦਾ ਪਿਆ ਵੀ ਚਲੋ ਠੀਕ ਆ। ਉਹ ਨਾ ਉਹਨੂੰ ਚਾਹ ਪਾਣੀ ਪਿਆਉਂਦੇ, ਉਹਦੀ ਸੇਵਾ ਕਰਦੇ ਆ। ਅਤੇ ਫਿਰ ਨਾ ਉਹ ਜਿਵੇਂ ਵੀ ਕਿਸੇ ਨੂੰ ਆਪਾਂ ਗਿਫਟ ਦਿੰਦੇ ਹਾਂ ਕੋਈ, ਉਹ ਕਹਿੰਦੇ ਚਲੋ ਤੁਸੀਂ ਮਾਇਆ ਨਾ ਖੜੋ ਅਤੇ ਅਸੀਂ ਇਹ ਨਵਾਂ ਨਵਾਂ ਆਪਣਾ ਸਟੋਰ ਬਣਾਇਆ ਅਤੇ ਤੁਸੀਂ ਸਾਡੇ ਕੋਲੋਂ ਨਾ ਥੋੜ੍ਹੇ ਜਿਹੇ ਵੀ ਤੁਹਾਨੂੰ ਸਮਾਨ ਦਿੰਦੇ ਹਾਂ, ਬੱਚਿਆਂ ਵਾਸਤੇ ਲੈ ਜਾਓ। ਉਹ ਥੋੜ੍ਹਾ ਜਿਹਾ ਸਮਾਨ ਦਿੰਦੇ ਆ, ਇੱਕ ਆਟੇ ਦੀ ਮਤਲਬ ਥੈਲੀ ਜਿਹੀ ਦਿੰਦੇ ਆ, ਉਹਦੇ ਵਿੱਚ ਨਾ ਵੀ ਕੀ ਕਰਦੇ ਆ ਵੀ ਥੋੜ੍ਹੀਆਂ ਜਿਹੀਆਂ ਨਾ ਸੋਨੇ ਦੀਆਂ ਮੋਹਰਾਂ ਜਿਹੜੀਆਂ ਉਹ ਕੱਟ ਕੇ ਨਾ ਸਰੀਏ ਛੋਟੇ ਛੋਟੇ ਟੋਟੇ ਕਰਕੇ ਅਤੇ ਸਰੀਏ 'ਤੇ ਪਾ ਦਿੰਦਾ ਵਾ ਵੀ ਚੱਲ ਜਦੋਂ ਇਹ ਆਪਣੇ ਘਰ ਜਾਊਗਾ, ਇੱਦਾਂ ਤਾਂ ਹੁਣ ਇਹ ਮੇਰੇ ਕੋਲੋਂ ਨਹੀਂ ਲੈਂਦਾ, ਜਦੋਂ ਇਹ ਆਪਣੇ ਘਰ ਜਾਊਗਾ, ਜਦੋਂ ਇਹ ਆਟਾ ਖੋਲ੍ਹੂਗਾ ਅਤੇ ਉਹਦੇ ਵਿੱਚੋਂ ਇਹ ਜਿਹੜੇ ਸੋਨੇ ਦੇ ਛੋਟੇ ਛੋਟੇ ਟੋਟੇ ਕੀਤੇ ਹੋਏ ਆ ਅਤੇ ਇਹ ਲੈ ਲੂਗਾ। ਅਤੇ ਉਹ ਨਾ ਜਿਹੜਾ ਉਹ ਪੈਕਟ ਲੈ ਕੇ ਆਪਣੇ ਘਰ ਚਲ ਜਾਂਦਾ। ਘਰ ਜਦੋਂ ਜਾਂਦਾ, ਉਹ ਪੈਕਟ ਖੋਲ੍ਹਦੇ ਨਹੀਂ ਗੇ ਅਤੇ ਕੀ ਹੁੰਦਾ ਕਿ ਦੋ ਚਾਰ ਦਿਨ ਉਹ ਪੈਕਟ ਜਿਹੜਾ ਉਹਨਾਂ ਦੇ ਘਰ ਪਿਆ ਰਹਿੰਦਾ ਪਿਆ ਰਹਿੰਦਾ ਵਾ। ਅਤੇ ਕੀ ਹੁੰਦਾ ਕਿ ਇੱਕ ਮੰਗਤਾ ਉਹਦੇ ਘਰ ਆਉਂਦਾ ਵਾ ਅਤੇ ਮੰਗ ਮੰਗਤਾ ਆਉਂਦਾ ਉਹਨਾਂ ਦੇ ਘਰ ਆਉਂਦਾ ਅਤੇ ਜਦੋਂ ਮੰਗਤਾ ਆਉਂਦਾ ਨਾ ਤਾਂ ਉਹ ਕੀ ਕਰਦਾ ਵਾ ਕਿ ਉਹ ਜਿਹੜਾ ਆਟੇ ਵਾਲੀ ਥੈਲੀ ਸੀਗੀ ਆਟੇ ਉਹਦੇ ਵਿੱਚੋਂ ਨਾ ਵੀ ਕੌਲੀ ਭਰ ਕੇ ਨਾ ਅਤੇ ਆਟੇ ਦੀ ਉਹਨੂੰ ਮੰਗਤੇ ਨੂੰ ਪਾ ਦਿੰਦਾ। ਜਦੋਂ ਉਹ ਮੰਗਤੇ ਨੂੰ ਆਟਾ ਪਾ ਦਿੰਦਾ ਅਤੇ ਉਹ ਜਿਹੜੀਆਂ ਸੋਨੇ ਦੇ ਜਿਹੜੇ ਛੋਟੇ ਛੋਟੇ ਪੀਸ ਕੀਤੇ ਸੀਗੇ ਨਾ, ਉਹ ਆਟੇ ਵਾਲੀ ਕੌਲੀ ਦੇ ਵਿੱਚ ਚਲ ਗਏ, ਮੰਗਤੇ ਨੂੰ ਚਲ ਗਏ। ਅਤੇ ਮੰਗਤੇ ਦੇ ਕੋਲ ਹੋਰ ਵੀ ਬਹੁਤ ਸਾਰਾ ਆਟਾ ਸੀਗਾ। ਅਤੇ ਇਸੇ ਤਰ੍ਹਾਂ ਹੀ ਉਹ ਜਦੋਂ ਮੰਗਤਾ ਜਿਹੜਾ ਵਾ ਉਹ ਆਟਾ ਲੈ ਗਿਆ ਅਤੇ ਫਿਰ ਉਹ ਸਬਾਬੇ ਇੱਦਾਂ ਬਣਿਆ ਕਿ ਜਿੱਦਾਂ ਉਹ ਕਿੰਨਾ ਕਈਆਂ ਪਿੰਡਾਂ ਵਿੱਚ ਜਾਣਾ ਹੁੰਦਾ, ਜਮ੍ਹਾਂ ਕਰ ਲੈਂਦੇ ਆ। ਫਿਰ ਉਹਨੇ ਉਹਨੇ ਕੀ ਕੀਤਾ ਮੰਗਤੇ ਨੇ, ਜਦੋਂ ਸਾਰਾ ਉਹਦੇ ਕੋਲ ਬਹੁਤ ਸਾਰਾ ਆਟਾ ਇਕੱਠਾ ਹੋ ਗਿਆ, ਲੋੜ ਤੋਂ ਵੱਧ ਹੋ ਗਿਆ, ਅਤੇ ਉਹ ਨਾ ਉਹ ਪਿੰਡ ਜਦੋਂ ਮੰਗਦਾ ਜਾਂਦਾ, ਉਸ ਪਿੰਡ ਤੱਕ ਪਹੁੰਚ ਜਾਂਦਾ ਅਤੇ ਉਹ ਕਹਿੰਦਾ ਵਾ ਕਿ ਉਹ ਦੁਕਾਨਦਾਰ ਨੂੰ ਮੈਂ ਆਟਾ ਵੇਚ ਦਿੰਦਾ ਵਾਂ ਅਤੇ ਉਹ ਆਟੇ ਦੇ ਬਦਲੇ ਵੀ ਮੈਂ ਪੈਸੇ ਲੈ ਲੈਂਦਾ ਅਤੇ ਕੁਛ ਹੋਰ ਸਮਾਨ ਲੈ ਲੈਂਦਾ ਵਾਂ। ਅਤੇ ਫਿਰ ਨਾ ਉਹ ਉਹ ਦੁਕਾਨਦਾਰ ਨੂੰ ਨਾ ਉਹ ਆਟਾ ਪਾ ਦਿੰਦਾ ਵਾ ਅਤੇ ਉਹ ਜਿਹੜੀਆਂ ਸੋਨੇ ਦੀਆਂ ਮੋਹਰਾਂ ਹੁੰਦੀਆਂ ਵਾ, ਮੋਹਰਾਂ ਨਹੀਂ ਮਤਲਬ ਉਹ ਜਿਹੜੇ ਛੋਟੇ ਛੋਟੇ ਸਿੱਕੇ ਹੁ ਬਣਾਏ ਹੁੰਦੇ ਉਹਨੇ ਟੋਟੇ, ਉਹ ਵੀ ਜਿਹੜੇ ਉਹ ਦੁਕਾਨਦਾਰ ਦੇ ਕੋਲ ਚਲ ਜਾਂਦੇ ਆ। ਜਦੋਂ ਚਲ ਜਾਂਦੇ ਆ ਅਤੇ ਉਹ ਮੰਗਤਾ ਵੀ ਉਦੋਂ ਚਲ ਜਾਂਦਾ ਉਹਨਾਂ ਨੂੰ ਆਟਾ ਦੇ ਕੇ, ਉਹ ਬਾਅਦ ਵਿੱਚ ਵੇਖਦਾ। ਅਤੇ ਫਿਰ ਉਹ ਨਾ ਜਿਹੜਾ ਦੁਕਾਨਦਾਰ ਆ ਨਾ, ਉਹ ਬੜਾ ਹੈਰਾਨ ਹੁੰਦਾ ਕਿ ਕਹਿੰਦਾ ਕਿ ਵਾਕਿਆ ਹੀ ਕਿ ਜਿੱਦਾਂ ਮਾਇਆ ਆਂਹਦੀ ਮੈਂ ਤੇਰੇ ਘਰ ਨਹੀਂ ਰਹਿਣਾ ਅਤੇ ਮੈਂ ਇੱਥੋਂ ਚਲੇ ਜਾਣਾ ਵਾ ਅਤੇ ਮੈਂ ਫਲਾਣੇ ਬੰਦੇ ਦੇ ਕੋਲ ਜਾਣਾ ਵਾ, ਜਿਵੇਂ ਮੈਨੂੰ ਉਹ ਬੰਦਾ ਗੱਲ ਸੁਣਾ ਕੇ ਗਿਆ ਸੀ। ਅਤੇ ਉਹ ਕਹਿੰਦਾ ਕਿ ਵਾਕਈ ਰੱਬ ਦੇ ਰੰਗ ਜਿਹੜੇ ਆ ਬੜੇ ਨਿਆਰੇ ਆ, ਬਹੁਤ ਨਿਆਰੇ, ਕੁਦਰਤ ਜਿਹੜੀ ਉਹ ਬੜੀ ਬੇਅੰਤ ਵਾ ਕਿ ਜਿਹੜੀ ਚੀਜ਼ ਜਿਹਦੇ ਕਰਮਾਂ ਵਿੱਚ ਆ ਉਹ ਉੱਥੇ ਹੀ ਜਾਣੀ ਆ। ਅਤੇ ਮਾਇਆ ਜਿਹੜੀ ਆ, ਉਹ ਬੰਦਾ ਜਿਹੜਾ ਬੜੇ ਦਾਅਵੇ ਕਰਦਾ ਸੀ ਉਸ ਮਾਇਆ 'ਤੇ ਵੀ ਇਹ ਮੇਰੀ ਆ, ਇਹ ਮੇਰੀ ਆ, ਅਤੇ ਕਹਿੰਦਾ ਕਿ ਮੈਂ ਤਾਂ ਫਿਰ ਵੀ ਵੀ ਭੁਲੇਖੇ ਦੇ ਨਾਲ ਉਹਨੂੰ ਦਿੱਤੀ ਥੋੜ੍ਹੀ ਜਿਹੀ ਵੀ ਚਲੋ ਕੁਛ ਨਾ ਕੁਛ ਇਹਦੇ ਕੋਲ ਇਹ ਸੋਨਾ ਵਾਪਸ ਚਲ ਜੂਗਾ ਉਹਦੇ ਕੋਲ ਅਤੇ ਉਹ ਆਪਣਾ ਗੁਜ਼ਾਰਾ ਕਰ ਲੂਗਾ। ਪਰ ਨਹੀਂ, ਕਹਿੰਦੇ ਕਿ ਨਹੀਂ, ਜਦੋਂ ਇਹ ਜਿਹੜੀ ਮੇਰੇ ਕਰਮਾਂ ਦੀ ਚੀਜ਼ ਸੀ ਕਿੰਨੇ ਥਾਵਾਂ ਤੋਂ ਘੁੰਮ ਘੁਮਾ ਕੇ ਮੇਰੇ ਕੋਲ ਆ ਗਈ ਆ। ਅਤੇ ਜਿਹੜੀ ਉਹ ਫਿਰ ਉਹ ਸੋਚਦਾ ਵੀ ਵਾਕਈ ਜਿੱਦਾਂ ਕਹਿੰਦੇ ਵੀ ਮਾਇਆ ਵੀ ਪੈਸਾ ਪੈਸਾ ਕਰਦੀ ਦੁਨੀਆ, ਪੈਸਾ ਕਾਗ ਬਨੇਰੇ ਦਾ, ਪਲ ਵਿੱਚ ਆਵੇ ਪਲ ਵਿੱਚ ਜਾਵੇ, ਚੋਜ ਕਰੇ ਚੁਫੇਰੇ ਦਾ। ਕਹਿੰਦਾ ਵੀ ਵਾਕਿਆ ਜਿਹੜੀ ਮਾਇਆ ਨਾ, ਇਹ ਬੜੀ ਅਜੀਬੋ ਗਰੀਬ ਆ, ਕੋਈ ਪਤਾ ਨਹੀਂ ਲੱਗਦਾ ਇਹਨੇ ਕਿਸ ਵਕਤ ਕਿਹਦੇ ਕੋਲ ਆ ਜਾਣਾ ਅਤੇ ਕਿਹਦੇ ਕੋਲੋਂ ਚਲੇ ਜਾਣਾ ਵਾ। ਅਤੇ ਸਾਨੂੰ ਕਿਸੇ ਵੀ ਗੱਲ ਦਾ ਮਾਣ ਨਹੀਂ ਗਾ ਕਰਨਾ ਚਾਹੀਦਾ, ਦਾਅਵੇ ਨਹੀਂ ਕਰਨੇ ਚਾਹੀਦੇ, ਅਸੀਂ ਇੱਦਾਂ ਕਰ ਲਾਂਗੇ, ਅਸੀਂ ਇੱਦਾਂ ਕਰ ਲਾਂਗੇ। ਜਿਹੜੇ ਇਹ ਪੈਸੇ ਆ ਨਾ, ਇਹ ਪੈਸੇ ਕਦੀ ਕਿਸੇ ਦੀ ਮਿੱਤ ਨਹੀਂ ਹੋਏ। ਪਤਾ ਨਹੀਂ ਕਿਸ ਵੇਲੇ ਬੰਦਾ ਅਰਬਾਂ ਖਰਬਾਂ 'ਚ ਹੋ ਸਕਦਾ ਵਾ, ਲੱਖਾਂ ਕਰੋੜਾਂ ਅਰਬਾਂ ਖਰਬਾਂ 'ਚ ਹੋ ਸਕਦਾ, ਅਤੇ ਕਿਸ ਵੇਲੇ ਪਤਾ ਨਹੀਂ ਉਹ ਕਿਹੜੇ ਵੇਲੇ ਗਰੀਬ ਭਿਖਾਰੀ ਬਣ ਸਕਦਾ। ਅਤੇ ਕਦੀ ਵੀ ਸਾਨੂੰ ਜਿਹੜਾ ਨਾ ਮਾਇਆ ਦਾ, ਪੈਸੇ ਦਾ, ਘਰਾਂ ਬਾਰਾਂ ਦਾ, ਕਿਸੇ ਵੀ ਚੀਜ਼ ਦਾ ਜਿਹੜਾ ਮਾਣ ਹੰਕਾਰ ਨਹੀਂ ਕਰਨਾ ਚਾਹੀਦਾ।